ਮੁੰਡੇ ਨੇ ਕਰਵਾਇਆ ਕੁੜੀ ਦੇ ਪੁਤਲੇ ਨਾਲ ਵਿਆਹ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਜਦੋਂ ਵਿਆਹ ਦੀ ਗੱਲ ਆਉਂਦੀ ਹੈ ਤਾਂ ਵਿਆਹ ਨਾਲ ਸਿਰਫ ਮੁੰਡਾ ਕੁੜੀ ਦਾ ਹੀ ਨਹੀਂ, ਸਗੋਂ ਦੋ ਪਰਿਵਾਰਾਂ ਦਾ ਰਿਸ਼ਤਾ ਜੁੜਦਾ ਏ। ਪਰ ਹੁਣ ਇੱਕ ਨੌਜਵਾਨ ਨੇ ਕੁੜੀ ਦੇ ਪੁਤਲੇ ਨਾਲ ਹੀ ਕਰਵਾ ਲਿਆ ਵਿਆਹ। ਦਰਅਸਲ ਕਾਫੀ ਸਮੇਂ ਤੋਂ ਇਸ ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਸੀ। ਜੋ ਵੀ ਇਸ ਨੂੰ ਦੇਖਣ ਆਉਂਦਾ ਸੀ, ਇਹ ਕਹਿ ਕੇ ਜਵਾਬ ਦੇ ਦਿੰਦਾ ਸੀ ਕਿ ਮੁੰਡਾ ਸੋਹਣਾ ਨਹੀਂ ਏ। ਆਪਣੇ ਰਿਸ਼ਤੇ ਲਈ ਇਸ ਮੁੰਡੇ ਨੇ ਕਈ ਥਾਵਾਂ ਤੇ ਮੱਥੇ ਵੀ ਟੇਕੇ ਅਤੇ ਦੁਆਵਾਂ ਵੀ ਮੰਗੀਆਂ, ਪਰ ਜਦੋਂ ਕਿਸੇ ਪਾਸੇ ਕੋਈ ਗੱਲ ਨਾ ਬਣੀ ਤਾਂ ਇਸ ਮੁੰਡੇ ਨੇ ਆਪਣੇ ਰਿਸ਼ਤੇ ਲਈ ਕਈ ਵਿਚੋਲਿਆਂ ਨੂੰ ਪੈਸੇ ਵੀ ਦਿੱਤੇ, ਪਰ ਫੇਰ ਵੀ ਇਸ ਦਾ ਰਿਸ਼ਤਾ ਸਿਰੇ ਨਾ ਚੜਿਆ, ਜਿਸ ਕਰਕੇ ਅੱਕ ਕੇ ਇਸ ਨੌਜਵਾਨ ਨੇ ਆਪਣਾ ਵਿਆਹ ਕੁੜੀ ਨਾਲ ਨਹੀਂ, ਸਗੋਂ ਕੁੜੀ ਦੇ ਪੁਤਲੇ ਨਾਲ ਕਰਵਾ ਲਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਪੁਤਲੇ ਨਾਲ ਵਿਆਹ ਦੇ ਸ਼ਗਨ ਕਰ ਰਿਹਾ ਏ। ਸੋ ਲੋਕ ਇਸ ਨੂੰ ਦੇਖ ਕੇ ਕਹਿ ਰਹੇ ਨੇ ਕਿ ਭਰਾਵਾ, ਥੋੜਾ ਟਾਈਮ ਹੋਰ ਸਬਰ ਕਰ ਲੈਂਦਾ, ਕੀ ਪਤਾ ਤੈਨੂੰ ਕੋਈ ਕੰਨਿਆ ਮਿਲ ਜਾਂਦੀ। ਅਤੇ ਕੋਈ ਕਹਿ ਰਿਹਾ ਹੈ ਕਿ ਲੱਗਦਾ ਮੁੰਡਾ ਕੱਪੜਿਆਂ ਵਾਲੀ ਦੁਕਾਨ ਤੇ ਕੰਮ ਕਰਦਾ ਹੋਣਾ, ਇਹੋ ਜਿਹੇ ਪੁਤਲੇ ਤਾਂ ਉੱਥੇ ਹੀ ਹੁੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।